ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਜੀ ਸਵਾਗਤ ਕਰਦੇ ਆ ਬਾਈ। ਰੋਜ਼ ਦੀ ਤਰ੍ਹਾਂ ਵਾਂਗੂ ਕੋਟਕਪੂਰਾ ਮੰਡੀ ਦੇ ਵਿੱਚ ਖੜੇ ਆ, ਤਾਜੀ ਤਾਜੀ ਰੇਟ ਹੋਣ ਲੱਗੇ ਤੂੜੀ ਦੇ ਬਾਈ। ਬੋਲੀ ਜਿਹੜੀ 1 ਮਿੰਟ ਦੇ ਮਿੰਟ 'ਚ ਸਟਾਰਟ ਆ ਤੇ ਅੱਜ ਗਾਹਕ ਜਿਹੜਾ ਬਹੁਤ ਆ ਗਿਆ ਬਾਈ, ਹਨਾ। ਤੇ ਨਗ ਵਿਖਾਈਏ ਤੁਹਾਨੂੰ, ਨਗ ਜਿਹੜੇ 2, 2, 4, 6 ਨਗ ਜਿਹੜੇ ਅੱਜ ਆ ਗਏ ਬਾਈ। ਕੱਲ ਜਿਹੜੇ ਚਾਰ ਨਗ ਸੀ, ਰੇਟ ਜਿਹੜਾ ਖਿੱਚਵਾਂ ਲੱਗ ਗਿਆ ਸੀਗਾ। ਕੱਲ ਜਿਹੜਾ ਸਿਰਾ ਰੇਟ ਲੱਗਿਆ 600 ਰੁਪਈਆ ਜਿਹੜਾ ਸਿਰਾ ਰੇਟ ਗਿਆ ਹੈਗਾ। ਤੇ ਵੇਖੋ ਗਾਹਕ ਬਾਈ, ਤੇ ਆਜੋ ਮਿੱਤਰੋ ਵਿਖਾਈਏ ਤੁਹਾਨੂੰ ਜਿਹੜਾ ਸਿਰਾ ਰੇਟ ਜਿਹੜਾ ਅੱਜ ਦਾ ਕੀ ਜਾਂਦਾ ਹੈਗਾ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਬੋਲੀ ਜਿਹੜੀ ਸਟਾਰਟ ਆ ਤੇ ਸੱਤ ਨਗ ਆ ਬਾਈ ਅੱਜ, ਸੌਰੀ, ਗਲਤ ਹੋ ਗਿਆ ਕੰਮ, ਦਿਖਿਆ ਨਹੀਂ ਇੱਕ ਨਗ। ਤੇ ਆਜੋ ਬਾਈ, ਬੋਲੀ ਵੇਖੀਏ ਪਹਿਲਾਂ।
ਨਹੀਂ, ਬਾਹਰ ਦੀ ਆ ਬਈ। ਸਾਰੀ ਆਈ ਆਊਗੀ, ਆਈ ਆ ਗਈ, ਤਰਪਾਲ ਵਾਲੀ ਆ, ਮਿੱਟੀ ਮੁੱਟੀ ਹੈ ਨਹੀਂ ਵਿੱਚ।
ਇਹ ਕਿੱਧਰ ਫਿਰਦਾ ਮੈਂ ਬੋਲੀ ਕਿੱਧਰ?
ਟਰਾਲੀ ਕਿਹਦੀ ਵੀਰੇ?
ਹਾਂਜੀ।
ਤੂੜੀ ਲਾਇਓ ਮਾੜੀ।
ਆ ਵੇ ਹੁਣੇ ਲਾ ਕੇ।
ਲਾ ਦੇ ਰੁਕ ਹੋਰ।
ਹੋਰ ਲਾ ਕੇ ਵਿਖਾ।
ਸਾਰੀ ਇੱਕ ਸਾਰੀ ਆ।
ਇੱਕ, ਇੱਕ, ਇੱਕ।
ਦੇਖੀ।
400 ਰੁਪਿਆ, 400, 5, 10, 15, 20, 25, 450, 55, 60, 65, 70, 75, 80, 85, 500, 5, 10, 15, 20, 25, 525। ਬੋਲਾਂ ਬਾਈ ਕਿ ਨੇ? 525 ਰੁਪਏ ਬਾਈ, ਕਿਹਦੀ ਟਰਾਲੀ ਆ?
ਹਾਂਜੀ।
ਲੈ ਬਾਈ, ਅੱਜ ਤਾਂ 500 ਤੇ 25 ਰੁਪਏ ਪਹਿਲੇ ਨਗ ਦੇ ਰੇਟ ਲੱਗ ਗਿਆ ਜਿਹੜਾ 500 ਤੇ 25 ਰੁਪਏ। ਤੇ 25 ਰੁਪਏ ਜਿਹੜਾ ਰੇਟ ਲੱਗ ਗਿਆ, 500 ਤੇ 25 ਰੁਪਏ। ਦੂਸਰੇ ਨਗ ਦਾ ਰੇਟ ਵੇਹਣੇ ਆ ਬਾਈ, ਕਿੱਥੋਂ ਲੈ ਕੇ ਕਿੱਥੋਂ ਕੁ ਤੱਕ ਜਿਹੜਾ ਜਾਂਦਾ।
ਅੰਦਰ ਦੀ ਤੂੜੀ ਬੋਲੋ ਜੀ।
ਦੇਬੂ ਦਾ ਰੱਖ 400।
400, 400।
5।
5, 10, 15, 20, 25, 30, 35, 40, 45, 450, 55, 60, 65, 70, 75, 80, 85, 90, 490, 95, 95, 500, 5, 10, 515, 20, 520 ਰੁਪਏ, 25 ਰੁਪਏ, 525, 30, 35, 535 ਬੋਲਾਂਗੇ ਨਾ?
15। 25। 35। 45। 55। 65। 75। 85। 30।
535 ਰੁਪਏ ਬਾਈ।
ਲੈ ਬਾਈ, 500 ਤੇ 25 ਰੁਪਏ, 500 ਤੇ 25 ਰੁਪਏ ਉਹੀ ਰੇਟ ਜਿਹੜਾ ਲੱਗ ਗਿਆ ਬਾਈ। ਤੇ ਲਓ ਜੀ, ਅੱਜ ਰੇਟ ਜਿਹੜਾ ਬਾਈ ਗਾਹਕ ਜਿਹੜਾ ਵਿਖਾਤਾ ਜੀ ਤੁਹਾਨੂੰ, ਅੱਜ ਗਾਹਕ ਜਿਹੜਾ ਬਹੁਤ ਆਇਆ ਬਾਈ ਕੋਟਕਪੂਰਾ ਮੰਡੀ ਦੇ ਵਿੱਚ। ਚਲੋ ਬਈ ਚੱਲ ਗਏ ਅਗਲੇ ਨਗ ਤੇ, ਵੇਖ ਕੇ ਅਗਲੇ ਨਗ ਦਾ ਕੀ ਰੇਟ ਜਿਹੜਾ ਲੱਗਦਾ ਹੈਗਾ। ਤੂੜੀ ਖੁੱਲੀ ਆ ਬਾਈ, ਵੇਖੋ ਇੱਕ ਅੱਧੀ ਪਾਂਡੀ ਆ ਜਿਹੜੀ।
ਠੀਕ ਆ, ਬਸ ਸ਼ਾਬਾਸ਼।
ਬਾਹਰ ਦੀ ਆ ਬਾਈ, ਗਿੱਲੀ ਗੁੱਲੀ ਦੇ ਵਿੱਚ ਬਾਹਰ ਦੀ ਤੂੜੀ ਆਈ, ਇਹਦੇ ਨਾਲ ਦੀ ਬੋਲੋ। ਹਾਂਜੀ, 300, 350, 350। ਇੱਧਰ ਆ ਬਾਈ, 60 ਰੁਪਏ, 65 ਰੁਪਏ, 65 ਰੁਪਏ, 70 ਰੁਪਏ, 400 ਰੁਪਿਆ, 400, 5, 10, 15, 20, 25, 30, 40, 45, 450, 55, 455, 60, 65, 70, 75, 80, 85, 90, 95, 500 ਰੁਪਿਆ, 5, 505 ਬੋਲਾਂ ਬਈ ਕਿਨੇ?
60, 70, ਪੁੱਛ ਲਓ ਬਾਈ ਨੂੰ।
10, 15, 20, 25, 30, 35, 550 ਬੋਲਾਂਗੇ ਨੇ? 55, 555 ਰੁਪਏ ਬਾਈ ਕਿਹਦੀ ਆ?
ਕਿੰਨਾ? 555। ਲੈ ਬਾਈ, 500 ਤੇ 55 ਰੁਪਈਆ। ਅੱਜ ਨਹੀਂ ਕੋਈ 500 ਤੋਂ ਥੱਲੇ ਆਂਦੀ ਬਾਈ, ਅੱਜ ਨਹੀਂ ਜਾਂਦੀ 500 ਤੋਂ ਥੱਲੇ, ਅੱਜ ਤਾਂ 500-500 ਹੀ ਰਹੂਗਾ ਰੇਟ। ਲੈ ਵੀ 500 ਤੇ 55 ਰੁਪਈਏ ਜਿਹੜਾ 550 ਨੂੰ ਰੇਟ ਪਹੁੰਚ ਗਿਆ ਹਾਲਾ ਕੀ। ਤੇ ਲਓ ਜੀ, ਅਗਲੇ ਨਗ ਤੇ ਚੱਲ ਗਏ। ਤੇ ਮਿੱਤਰੋ, ਮੀਂਹ ਮੂੰਹ ਪੈ ਗਿਆ ਸੀ, ਮੌਸਮ ਜਿਹੜਾ ਅੱਗੇ ਨਾਲੋਂ ਵਧੀਆ ਨਿਕਲਣ ਲੱਗ ਗਿਆ ਬਾਈ, ਵਧੀਆ ਲੱਗਣ ਲੱਗ ਗਿਆ ਨਾ।
ਇਧਰ ਹੋਈ ਮਾੜਾ ਜਿਹਾ। ਇਹ ਨਹੀਂ ਡਿੱਗਦੀ ਉੱਤੇ।
ਵਿਖਾ, ਵਿਖਾ, ਤੂੜੀ ਵਿਖਾ ਬਈ।
ਆ ਬਾਈ ਅੰਦਰ ਦੀ ਤੂੜੀ ਬੋਲੋ ਜੀ।
ਵਿਖਾ ਦੀ ਬਾਈ।
ਇਹ ਜ਼ੋਰ ਨਾਲ ਲੈ ਕੇ 450।
450 ਜੀ, 450 ਜੀ, 55 ਜੀ, 455, 500, 5, 20, 25, 550, 550 ਬੋਲਾਂਗੇ ਨੇ?
ਹਾਂ, 450 ਕੋਈ ਜ਼ੋਰ। ਐ ਬਣਦੇ ਕੰਮ।
550 ਬਾਈ ਕਿੱਥੇ ਗਈ ਜਾਣੀ ਆ? ਇੱਥੇ ਜਿੱਥੇ ਲੱਕੜ ਕਟਾ ਹੈਗਾ।
ਲੈ ਬਾਈ, 550 ਮਿੱਤਰੋ, ਇਹ ਵੀ ਜਿਹੜਾ ਰੇਟ ਲੱਗ ਗਿਆ 550 ਰੁਪਈਆ। 600, 650 ਜਿਹੜਾ ਅੱਜ ਟੌਪ ਦਾ ਰੇਟ ਜਾਣ ਵਾਲਾ ਹੈਗਾ ਬਾਈ, ਜਿੱਥੋਂ ਕੁ ਤੱਕ ਉਮੀਦ ਹੈਗੀ ਆ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ। ਲੋ ਵੀ ਚੱਲ ਗਏ ਦੂਸਰੇ ਨਗ ਤੇ, ਬੋਲੀ ਵੀ ਜਿਹੜੀ ਵਹਿੰਦੀ ਹੋਈ ਜਾਂਦੀ ਆ।
ਆ ਵੀ ਕਾਲਾ
ਕੀ ਗੱਲ ਹੈ ਪ੍ਰਧਾਨ ਜੀ?
ਨੀਂਦਰੇ ਚ ਤੁਰਿਆ ਫਿਰਦਾ ਹੈ।
ਹੋਰ ਸੁਣਾ।
ਵਧੀਆ।
ਬਈ ਅੰਦਰ ਦੀ ਬਾਹਰ ਦੀ?
ਤੂੜੀ ਦਾ ਅੰਦਰ ਦੀ ਆ।
ਅੰਦਰ ਦੀ ਤੂੜੀ ਬੋਲੋ ਜਾਏਗਾ।
ਉਹਦਾ ਕਾਲੇ ਦਾ ਰੱਖ 450।
ਹਾਂਜੀ, 450 ਜੀ, 450,
450।
55
54, 60। ਹਾਂ, ਉਹ ਨਾਨਕਸਰ ਜਾਏਗਾ ਬਈ, ਜਾ ਉੜੂਗਾ। 54, 60, 65, 70, 75, 80, 85,
60
500 ਕਰ ਪੂਰਾ।
500, 5, 10, 15, 20, 25, 30, 40, 450, 550 ਬੋਲਾਂਗੇ ਨਾ।
5 15 35 45।
ਕਿਹਦੀ ਬੋਲੀ?
ਬਲਜੀਤ ਤੇ ਕਰਨੀ ਹੈ।
ਬਲਜੀਤ ਦੇ ਘੱਲਣੀ ਨਾਨਕਸਰ ਯਾਰ।
ਬਲਜੀਤ ਦੀ 550 ਲਿਖੀ ਬਾਈ।
ਬੋਲਣ ਨਹੀਂ ਨਾ ਤੂੰ ਬੋਲਿਆ ਨਾ ਤੂੰ ਬੋਲਣ ਦਿੱਤਾ।
ਲੈ ਮੈਂ ਤਾਂ
ਲੈਣੀ ਹੈ।
ਤੂੰ ਖੜਾ ਕੀ ਕਰਦਾ?
ਚੱਲੀ ਜਾਂਦੀ ਬੋਲੀ।
ਤੇ ਹੁਣ ਨਹੀਂ, ਹੁਣ ਚੱਲਣ ਦੇ ਤੂੰ ਜਾਣ।
ਮੈਂ ਤਾਂ 500 ਤੱਕ ਬੋਲਿਆ ਤੂੰ।
ਲੈ ਬਾਈ 550 ਰੁਪਿਆ ਰੇਟ ਜਿਹੜਾ ਫਿਰ ਲੱਗ ਗਿਆ ਤੇ ਅੱਜ ਜਿਹੜਾ ਆਹੀ ਰੇਟ ਜਿਹੜਾ ਚੱਲੂਗਾ 550। ਲਓ ਬਾਈ ਅਗਲਾ ਰੇਟ ਤਾਂ ਵੇਖੇ।
ਆਪਾਂ ਨੂੰ ਨਾ ਪਤਾ ਵੀ ਉਹਨੇ ਕਿਹਨੇ ਘੱਲਣੀਆਂ।
ਇਹਦੀ ਆ ਬਾਈ, ਬਾਹਰ ਦੀ ਅੰਦਰ ਦੀ ਆ? ਅੰਦਰ ਦੀ। ਲਾ ਕੇ ਤੂੜੀ ਵਿਖਾਓ ਪਹਿਲਾਂ। ਬੋਲੋ ਬਾਈ।
400।
ਹਾਂਜੀ, 400, 405 ਜੀ, 10,
5
15 25
15, 20, 450, 55, 60, 65, 70, 75, 80, 85, 485, 90, 95, 500, 5, 10, 15, 20, 25, 30, 35, 535 ਬੋਲਾਂਗੇ ਨੇ।
5। 90 ਕਰ ਪੂਰਾ ਠੀਕ।
40, 45, 550, 55, 555 ਬੋਲਾਂਗੇ ਨੇ। 555 ਰੁਪਏ।
ਲੈ ਬਾਈ 500 ਤੇ 55 ਰੁਪਏ, ਕਿਆ ਬਾਤ ਹੈ। 500 ਤੇ 55 ਰੁਪਏ। ਦੋ ਨਗ ਰਹਿ ਗਏ ਬਈ ਲਾਸਟ ਇਹਨਾਂ ਦਾ ਰੇਟ ਜਿਹੜਾ ਟੌਪ ਦਾ ਰੇਟ ਬਣ ਸਕਦਾ, ਲਾਸਟ ਨਗ ਦੀ ਬੋਲੀ ਟੁੱਟੂਗੀ ਤੇ ਇਹਦਾ ਰੇਟ ਵੇਹਣੇ ਆ ਬਾਈ। ਅੱਗੇ ਨਾਲ ਜਿਹੜਾ ਮੌਸਮ ਤੇ ਗੱਲ ਕਰਦੇ ਬਈ, ਮੌਸਮ ਜਿਹੜਾ ਬਹੁਤ ਵਧੀਆ ਨੇ ਹੋਣ ਲੱਗ ਗਿਆ ਹੁਣ ਤਾਂ। 7:30 ਵਜੇ ਜਿਹੜੀ ਧੁੰਦ ਬਹੁਤ ਹੁੰਦੀ ਸੀਗੀ ਬਾਈ, ਤੇ ਹੁਣ ਜਿਹੜੀ ਥੋੜ੍ਹਾ ਜਿਹਾ ਮੌਸਮ ਚੰਗਾ ਹੋਣ ਲੱਗ ਗਿਆ, ਵਧੀਆ ਧੁੱਪ ਧੁੱਪ ਨਿਕਲ ਜਾਂਦੀ। 7:30 ਵਜੇ ਦਾ ਟਾਈਮ ਆ ਹੁਣ।
ਲੈ ਵੀ ਆ ਗਿਆ ਕੇਬਲ।
ਬੋਲੋ ਜੀ। 450।
500 ਕਰਦੇ ਆ।
500 ਰੁਪਿਆ। 10। 10 ਰੁਪਏ।
550 ਕਰ।
550। 550। 55 ਜੀ। 555 ਬੋਲਾਂਗੇ ਨਾ? 60। 65। 65 ਬੋਲਾਂਗੇ ਨਾ? 565 ਰੁਪਏ ਜੀ। ਕਿੱਥੇ ਜਾਣੀ ਬਾਈ?
ਲੈ ਬਾਈ, 500 ਤੇ 65 ਰੁਪਏ ਬਾਈ ਰੇਟ ਲੱਗ ਗਿਆ, 500 ਤੇ 65 ਰੁਪਏ। ਹੁਣ ਜਿਹੜਾ ਰੇਟ ਮੇਰੇ ਹਿਸਾਬ ਦੇ ਨਾਲ ਜਿਹੜਾ 500 ਤੇ 65 ਰੁਪਏ ਟੌਪ ਦਾ ਰੇਟ ਬਣਿਆ ਬਾਈ, 6 ਗਿਆ ਬਾਈ, ਹਨਾ। ਲਓ ਬਈ, ਲਾਸਟ ਨਗ ਦਾ ਰੇਟ ਵੇਹਣੇ ਆ।
ਅੰਦਰ ਦੀ ਤੂੜੀ ਬੋਲੋ ਬਾਈ।
ਕੜਿੱਪੇ ਜਿਹੇ ਆਉਂਦੇ ਆ ਮਾੜੇ ਮਾੜੇ, ਵਿਖਾ ਦੇ ਅਗਲੇ ਨੂੰ ਚੰਗੀ ਤਰ੍ਹਾਂ।
ਆ ਵੇਖਾਂ, ਉੱਤੇ ਹੀ ਵਿਕੀ ਜਾਂਦੇ ਆ।
ਯਾਰ, ਕੰਧ ਦੇ ਨਾਲ ਮਾੜੇ ਮੋਟੇ ਹੋਣਗੇ ਬਾਈ।
ਬਾਹਲੇ ਨਾ ਹੋਣ ਬਾਈ।
ਅਗਲੇ ਨੂੰ ਦੱਸ ਦਿਓ ਨਾ ਪਹਿਲਾਂ।
ਹਾਂ। ਬਾਹਲੇ ਨਾ ਜਾਣ।
ਨਹੀਂ ਨਹੀਂ।
ਬੋਲੋ ਬਾਈ।
300 ਦਾ ਰੱਖ।
300, 400, 5, 450, 55, 70, 75, 80, 85, 90, 95, 500।
5, 55,
500 ਬੋਲਾਂਗੇ ਨਾ?
ਪੰਜ ਕਰ।
5, 10, 15, 20, 25, 30, 35, 40, 45, 550 ਬੋਲਾਂਗੇ ਨਾ?
25, 45,
550 ਬਾਈ।
ਲੈ ਬਾਈ ਮਿੱਤਰਾ, 550 ਰੁਪਈਆ ਜਿਹੜਾ ਰੇਟ ਗਿਆ, ਹਨਾ, ਆਈ ਆ। ਲੈ ਬਾਈ, 550 ਰੁਪਈਆ ਜਿਹੜਾ ਰੇਟ ਗਿਆ, ਲਾਸਟ ਨਗ ਦੀ ਬੋਲੀ ਟੁੱਟੀ 550 ਤੱਕ ਜਿਹੜੀ, ਹਨਾ, 300 ਤੋਂ ਲੈ ਕੇ 550 ਤੱਕ। ਤੇ ਬਈ ਟੌਪ ਦਾ ਰੇਟ ਜਿਹੜਾ ਚੱਲਿਆ 500 ਤੇ 65 ਰੁਪਏ। ਉਮੀਦ ਸੀਗੀ ਜਿਹੜੀ 600 ਤੱਕ ਜਾਣ ਦੀ, ਪਰ ਨਹੀਂ ਬਈ, ਗਾਹਕ ਹਾਲੇ ਵੀ ਜਿਹੜੇ ਚਾਰ ਪੰਜ ਵਿੱਚ ਪਏ ਸੀਗੇ ਬਾਈ। ਗਾਹਕ ਜਿਹੜਾ ਮੰਡੀ ਦੇ ਵਿੱਚ ਬਹੁਤ ਆਇਆ ਸੀ, ਨਗ ਜਿਹੜੇ ਸੱਤ ਅੱਠ ਆਏ ਸੀਗੇ ਬਾਈ। ਮਿਲਦੇ ਆ ਕੱਲ੍ਹ ਦੀ ਵੀਡੀਓ 'ਚ ਬਾਈ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ।